ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸੰਬੰਧ 'ਚ ਰੱਖੀ ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇੱਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਰਟੀਕੂਲਰ ਜਿਹੜੇ ਚੱਲ ਰਹੇ ਸੀ, ਇੱਕ FB Facebook 'ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਅਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ 'ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ allpanelexchd.com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਾਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਾਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ 'ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ ID password ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਊਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਊਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ 50,000, 1 ਲੱਖ, 2 ਲੱਖ ਹੋਰ ਵੱਡੇ ਅਮਾਊਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਊਂਟ 'ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਅਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ 127 ਬੈਂਕ ATM ਸਾਨੂੰ ਮਿਲੇ ਆ, ਜਿੰਨੀ ਕੁ ਪਾਸਬੁੱਕਸ ਵੀ ਕੁਛ ਮਿਲੀਆਂ ਹੈਗੀਆਂ, ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, 18 ਕਰੋੜ ਰੁਪਏ ਦਾ ਤਕਰੀਬਨ ਇਹ ਹਾਲੇ ਤੱਕ ਗਬਨ ਕਰ ਚੁੱਕੇ ਸੀਗੇ। ਅਤੇ ਉਹਦੇ 'ਚੋਂ ਕਾਫੀ ਪੈਸਾ, ਜਿੰਨੀ ਕੁ ਹਾਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ 'ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਅਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ 80 ਤੋਂ 85% ਜਿਹੜਾ ਅਮਾਊਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ ਇੱਥੋਂ। ਟੋਟਲ ਇਹਦੇ 'ਚ ਜੀ 8 ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ 'ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਾਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ 'ਚੋਂ ਉਹਦੇ ਲਈ ਰੇਡਸ ਕਰ ਰਹੇ ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ 8 ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ 8 ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ 5 ਲੈਪਟਾਪ, 51 ਮੋਬਾਈਲ ਫੋਨਸ, 70 SIM card, 127 ATM cards ਔਰ 2.5 ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ 'ਚ ਬਰਾਮਦਗੀ ਹੁਣ ਤੱਕ ਹੋਈ ਇਹ।
ਸਰ, ਇਹਦੇ ਵਿੱਚ ਇਹਨਾਂ ਦੀ ਜਿਹੜੇ ਆਹ ਜਿਹੜੇ ਤੁਸੀਂ ਵਿਅਕਤੀ ਸੀ, ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ। ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਾਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ 6-7 ਮਹੀਨੇ ਤੋਂ ਉਰੇ ਚੱਲ ਰਿਹਾ। 1.5-2 ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਵੀ ਇਹ ਫਲੈਟ ਕਿਸ ਲਈ ਰੈਂਟ 'ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ। ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ। ਉਸ ਲਾਈਨ 'ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ।
ਇਹ ਸਰ ਵਿਜੇ ਕਿਸ ਦਾ ਰਹਿਣ ਵਾਲਾ?
ਇਹ ਰਾਜਸਥਾਨ ਦਾ ਰਹਿਣ ਵਾਲਾ ਜੀ।
ਇਹ ਵੀ ਉਹਨਾਂ ਦਾ?
ਹਾਂ, ਰਾਜਸਥਾਨ ਦਾ ਰਹਿਣ ਵਾਲਾ ਜੀ।
ਸਰ, ਇਹ ਬੈਂਕਾਂ ਦੀ ਕਿਹੜੀ ਕਿਹੜੀ ਦੀ ਇਨਵੋਲਵਮੈਂਟ ਆਈ ਹੈ ਜੀ?
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ। ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਨਾ ਜੀ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜਿਨ੍ਹਾਂ 'ਚ ਪੈਸੇ ਆ ਰਹੇ ਸੀ। ਹੁਣ ਸਾਡੀ ਸਾਰੇ ਜਿੰਨੇ ATM 127 card ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਆ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਵਿਜੇ ਆ ਤੇ ਬਾਕੀ 8 ਮੈਂਬਰ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਦੇ ਵਿੱਚ ਕੋਈ ਹਿਸਟਰੀ ਸ਼ੀਟਰ ਹੈ?
ਨਹੀਂ, ਹਾਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ ਅਤੇ ਉਹ ਬੰਦਾ ਜਦੋਂ ਇੱਕ ਜੋਬ ਲਈ ਆਉਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ ਅਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ ਸੀ।
ਰਹਿੰਦੇ ਕਿੱਥੇ ਸਰ ਇਹ?
ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ ਇਹਦੇ।
ਅਕਿਊਜ਼ਡ ਰਹਿੰਦੇ ਕਿੱਥੇ? ਤੇ ਪੇਸ਼ ਕਰਨਾ ਸਰ ਇਹਨਾਂ ਨੂੰ?
ਪੇਸ਼ ਆਪਾਂ ਕੱਲ੍ਹ ਕਰ ਲਏ,
ਜਿਹੜੇ
ਅੱਜ ਪੇਸ਼ ਕਰ ਰਹੇ ਹਾਂ ਜਿਹਨੂੰ, ਹੁਣ ਉਹਦਾ ਰਿਮਾਂਡ ਲਵਾਂਗੇ ਅੱਗੇ।
ਜਿਹੜੇ ਆਰਟੀਕਲ ਅਰੈਸਟ ਕੀਤੇ ਸਰ, ਇਹ IT expert ਨੇ? ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜ੍ਹਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਇਹ ਸਾਰੇ। ਕੋਈ ਹਿਸਟਰੀ ਸ਼ੀਟਰ ਇੱਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ 'ਚੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈਗਾ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੇ, ਮਿਡਲ ਕਲਾਸ, ਫਸਟ ਕਲਾਸ?
ਨਹੀਂ, ਆਪਣੇ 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 ਲੋਕਲ ਵੀ ਹੈਗੇ ਆ, ਮਿਡਲ ਕਲਾਸ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ 5-5, 10-10 ਲੱਖ ਰੁਪਏ ਤੱਕ, ਆਪ ਤੋਂ ਮੈਕਸੀਮਮ ਕਿੰਨਾ ਮਿਲਿਆ ਆਪਾਂ ਨੂੰ, ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ ਕਿਸੇ ਨੇ ਲਾਤਾ ਹੋਵੇ ਤੇ ਉਹਦੇ 'ਚ ਹਾਰੀ। ਜਿਹਨਾਂ ਨੂੰ ਇਹ ਜੂਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ, ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਅਤੇ ਉਹ ਕੋਇਨਸ ਖਰੀਦਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਡਦੇ ਸੀਗੇ।
ਸਰ, ਇਹ ਜਿਹੜੀ 18 ਕਰੋੜ ਦੀ ਤੁਸੀਂ ਗੱਲ ਕੀਤੀ ਹੈ ਸਰ, ਇਹ ਜਿਹੜੀ ਤੁਸੀਂ ਹੁਣ ਕਰੇ 5-7 ਮਹੀਨੇ ਦੀ ਉਦੋਂ ਦੀ ਹੈ?
ਅਤੇ ਨਹੀਂ, ਮੇਬੀ ਪਹਿਲਾਂ ਦੀ ਵੀ ਹੋਵੇ। ਅਸੀਂ ਜਿਹੜੇ ਆ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ, ਉਹਨਾਂ ਦੀ ਹਾਲੇ ਤੱਕ ਪ੍ਰੀਲਿਮਿਨਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਪੈਸਾ ਘੁੰਮ ਚੁੱਕਿਆ, ਕਿਉਂਕਿ ਇਹ ਉਹਦੇ ਰੱਖਦੇ ਨਹੀਂ ਸੀ ਪੈਸੇ, ਖਾਤੇ ਜਾਂਦੇ ਸੀ, ਡੇਲੀ ਬੇਸਿਸ 'ਤੇ ਵਿਡਰਾਅ ਹੁੰਦੇ ਸੀ। ਤਾਂ ਹੀ ਇਹਨਾਂ ਕੋਲ 127 ATM cards ਹੈ ਕਿ ਕਿਸੇ ਨਾ ਕਿਸੇ ਟਾਈਮ 'ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਅਤੇ ਉਹ ਹਵਾਲੇ ਰਾਹੀਂ ਫਿਰ ਚੈਨਲ ਹੁੰਦਾ ਸੀ। ਖਾਤਿਆਂ 'ਚ ਇਹਨਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ।
ਤੇ ਹੋਰ ਵੱਡਾ ਵੀ ਇਹਨਾਂ ਦਾ ਜਿਹੜਾ ਨੈਕਸਸ ਹੋ ਸਕਦਾ ਜੀ?
ਹੋ ਸਕਦਾ ਜੀ, ਦੇਖੋ ਦੁਬਈ ਤੱਕ ਇਹਨਾਂ ਦਾ ਮਾਸਟਰ ਸਰਵਰ ਅਸੀਂ ਲੋਕੇਟ ਕਰਿਆ ਜਿਹੜਾ ਹਾਂ ਬਿਲਕੁਲ, ਜਿਹੜਾ ਮਾਸਟਰ ਸਰਵਰ ਹੈ ਦੁਬਈ 'ਚ ਹੈ, ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ।
ਇੰਟਰਨੈਸ਼ਨਲ ਨੈਕਸਸ ਹੈ ਜੀ।
ਜਿਹੜਾ ਹੁਣ ਇਹ ਵਿਜੇ ਨਾਮ ਦਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈ, ਇਹਨੂੰ ਫੜਾਂਗੇ ਜੀ, ਇਹ ਤੋਂ ਹੋਰ ਪਤਾ ਲੱਗੂਗਾ ਵੀ ਹੋਰ ਇੰਨੇ ਕਿੱਦਾਂ ਦੇ ਚੰਡੀਗੜ੍ਹ, ਮੋਹਾਲੀ, ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ, ਉਹ ਫਿਰ ਬਾਕੀ ਅੱਗੇ ਜਾਂਚ ਦਾ ਵਿਸ਼ਾ ਹੈ।
ਹਾਂ ਸਰ, ਜਿਹੜਾ ਲਿੰਕ ਭੇਜਿਆ ਜਾਂਦਾ ਸੀਗਾ, ਇਹ ਕੀ WhatsApp ਦੇ ਉੱਤੇ ਜਾਂ Facebook ਉੱਤੇ ਜਿਹੜੀ ਲੋਕਾਂ ਦੇ ਮਤਲਬ ਸ਼ਿਕਾਰ ਹੁੰਦੇ ਸੀ?
ਨਹੀਂ, ਇਹ ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ। ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨਾਂ ਨੂੰ ਐਡ ਵਾਲਾ ਦਿੱਤਾ ਆਪਾਂ ਨੇ, ਆਹ ਦੇ ਦਿਓ ਇਹਨਾਂ ਨੂੰ ਨਾਲ ਨਾ, ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ। ਆਹ ਜਿਹੜਾ ਇਸ ਤਰ੍ਹਾਂ ਦਾ ਜੋ ਵੈਬਸਾਈਟ ਦਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਦਾ ਉਹ ਸੀਗਾ, ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ, ਉਸ ਤੋਂ ਬਿਨਾਂ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ ਕੀ ਸੈਟਅਪ ਹੈਗਾ, ਉਹ ਪੂਰਾ ਇਹ ਦਿਖਾ ਦਿੰਦੇ ਸੀ। ਅਲੱਗ-ਅਲੱਗ ਇਸ ਤਰ੍ਹਾਂ ਕਰ ਲੈਂਦੇ।
ਸਰ, ਜਿਹੜੀਆਂ ਇਹ ਗੇਮਸ ਖਿਡਾਉਂਦੇ ਆ, ਉਹਨੂੰ ਗੈਂਬਲਿੰਗ ਕੰਸੀਡਰ ਕੀਤਾ ਜਾਂਦਾ?
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ ਬਿਲਕੁਲ। ਹਲੇ ਤੱਕ ਅਸੀਂ ਪਰ 420 ਤੇ IT act 'ਚ FIR ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਤੱਕ ਨਹੀਂ ਆਇਆ ਨਾ।
ਗੈਂਬਲਿੰਗ ਐਕਟ।
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ ਸਾਡੇ ਕੋਲ, ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਤੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਜਿੱਤੇ ਜਿੱਤੇ ਇਹ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਦੇ ਔਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੋ ਰਹੇ ਸੀ ਉੱਥੇ ਦੀ ਪ੍ਰਾਈਵੇਸੀ ਉਹਨਾਂ ਨੇ?
ਨਹੀਂ, ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ, ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਤੇ ਉੱਥੇ ਇਹ ਕੰਮ ਕਰਦੇ ਹੋਣ, ਤੇ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਝ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ। ਕੋਰਟ 'ਚ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਤੇ ਫਿਰ ਉਹ ਤੋਂ ਅੱਗੇ ਦੀ ਇਹ ਸਾਰੇ ਜਾਂਚ ਦਾ ਵਿਸ਼ਾ।
ਠੀਕ ਹੈ।
ਠੀਕ ਹੈ ਜੀ, ਹੋਰ ਕੋਈ ਚਲੋ, ਹੋਰ ਸਭ ਠੀਕ ਹੋ।
ਨਹੀਂ।
ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸੰਬੰਧ 'ਚ ਰੱਖੀ ਗਈ ਹੈ ਜੀ। DSP cyber crime ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇੱਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਰਟੀਕੂਲਰ ਜਿਹੜੇ ਚੱਲ ਰਹੇ ਸੀ, ਇੱਕ FB Facebook 'ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਅਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ 'ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ allpanelexchd.com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ, ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਾਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ 'ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ ID password ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਊਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਊਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ 50,000, 1 ਲੱਖ, 2 ਲੱਖ, ਹੋਰ ਵੱਡੇ ਅਮਾਊਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਊਂਟ 'ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਅਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ 127 ਬੈਂਕ ATM ਸਾਨੂੰ ਮਿਲੇ ਆ, ਜਿੰਨੇ ਕੁ ਪਾਸਬੁੱਕਸ ਵੀ ਕੁਛ ਮਿਲੀਆਂ ਹੈਗੀਆਂ, ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, 18 ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀਗੇ। ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਕੁ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ 80 ਤੋਂ 85% ਜਿਹੜਾ ਅਮਾਊਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ ਇੱਥੋਂ। ਟੋਟਲ ਇਹਦੇ 'ਚ ਜੀ 8 ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ 'ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ 'ਚੋਂ ਉਹਦੇ ਲਈ ਰੇਡਸ ਕਰ ਰਹੇ ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ 8 ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ 8 ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ 5 laptop, 51 mobile phones, 70 SIM card, 127 ATM cards ਔਰ 2.5 ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ 'ਚ ਬਰਾਮਦਗੀ ਹੁਣ ਤੱਕ ਹੋਈ ਇਹ।
ਸਰ, ਇਹਦੇ ਵਿੱਚ ਇਹਨਾਂ ਦੀ ਜਿਹੜੇ ਆਹ ਤੁਸੀਂ ਵਿਅਕਤੀ ਸੀ, ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ। ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਾਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ 6-7 ਮਹੀਨੇ ਤੋਂ ਉਰੇ ਚੱਲ ਰਿਹਾ। 1.5-2 ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਵੀ ਇਹ ਫਲੈਟ ਕਿਸ ਲਈ ਰੈਂਟ 'ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ। ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ। ਉਸ ਲਾਈਨ 'ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ।
ਇਹ ਸਰ ਵਿਜੇ ਕਿਸ ਦਾ ਰਹਿਣ ਵਾਲਾ?
ਇਹ ਰਾਜਸਥਾਨ ਦਾ ਰਹਿਣ ਵਾਲਾ ਜੀ, ਹਾਂ, ਰਾਜਸਥਾਨ ਦਾ ਰਹਿਣ ਵਾਲਾ ਜੀ।
ਇਹ ਵੀ ਉਹਨਾਂ ਦਾ। ਸਰ, ਇਹ ਬੈਂਕਾਂ ਦੀ ਕਿਹੜੀ ਕਿਹੜੀ ਦੀ ਇਨਵੋਲਵਮੈਂਟ ਆਈ ਹੈ ਜੀ?
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ। ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਨਾ ਜੀ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜਿਨ੍ਹਾਂ 'ਚ ਪੈਸੇ ਆ ਰਹੇ ਸੀ। ਹੁਣ ਸਾਡੀ ਸਾਰੇ ਜਿੰਨੇ ATM 127 card ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਆ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਜਿਵੇਂ ਵਿਜੇ ਅਤੇ ਬਾਕੀ ਅੱਠ ਮੈਂਬਰ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਦੇ ਵਿੱਚ ਕੋਈ ਹਿਸਟਰੀ ਸ਼ੀਟਰ ਹੈ?
ਨਹੀਂ, ਹਾਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ। ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਉਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ। ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ ਸੀ।
ਰਹਿੰਦੇ ਕਿੱਥੇ ਸਰ ਇਹ?
ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ ਇਹਦੇ।
ਅਕਿਊਜ਼ਡ ਰਹਿੰਦੇ ਕਿੱਥੇ? ਤੇ ਪੇਸ਼ ਕਰਨਾ ਸਰ ਇਹਨਾਂ ਨੂੰ?
ਪੇਸ਼ ਆਪਾਂ ਕੱਲ੍ਹ ਕਰ ਲਏ ਕਿ ਅੱਜ ਕਰ?
ਜਿਹੜੇ
ਅੱਜ ਪੇਸ਼ ਕਰ ਰਹੇ ਹਾਂ ਜਿਹਨੂੰ, ਹੁਣ ਉਹਦਾ ਰਿਮਾਂਡ ਲਵਾਂਗੇ ਅੱਗੇ।
ਜਿਹੜੇ ਅੱਠ ਅਕਿਊਜ਼ਡ ਅਰੈਸਟ ਕੀਤੇ ਸਰ, ਇਹ IT expert ਨੇ? ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜ੍ਹਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਇਹ ਸਾਰੇ। ਕੋਈ ਹਿਸਟਰੀ ਸ਼ੀਟਰ ਇੱਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ 'ਚੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈਗਾ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਹੈ ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੇ, ਮਿਡਲ ਕਲਾਸ, ਫਸਟ ਕਲਾਸ?
ਨਹੀਂ, ਆਪਣੇ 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 ਲੋਕਲ ਵੀ ਹੈਗੇ ਆ, ਮਿਡਲ ਕਲਾਸ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ 5-5, 10-10 ਲੱਖ ਰੁਪਏ ਤੱਕ। ਆਪਾਂ ਮੈਕਸੀਮਮ ਕਿੰਨਾ ਮਿਲਿਆ ਆਪਾਂ ਨੂੰ ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ ਕਿਸੇ ਨੇ ਲਾਤਾ ਹੋਵੇ ਤੇ ਉਹਦੇ 'ਚ ਹਾਰੀ ਜਿਹਨਾਂ ਨੂੰ ਇਹ ਜੂਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ, ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਅਤੇ ਉਹ ਕੋਇਨਸ ਖਰੀਦਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਡਦੇ ਸੀਗੇ।
ਸਰ, ਇਹ ਜਿਹੜੀ 18 ਕਰੋੜ ਦੀ ਤੁਸੀਂ ਗੱਲ ਕੀਤੀ ਹੈ ਸਰ, ਇਹ ਜਿਹੜੀ ਤੁਸੀਂ ਹੁਣ ਕਰੇ 5-7 ਮਹੀਨੇ ਦੀ ਉਦੋਂ ਦੀ ਹੈ?
ਅਤੇ ਨਹੀਂ, ਮੇ ਬੀ ਪਹਿਲਾਂ ਦੀ ਵੀ ਹੋਵੇ। ਅਸੀਂ ਜਿਹੜੇ ਆ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ, ਉਹਨਾਂ ਦੀ ਹਾਲੇ ਤੱਕ ਪ੍ਰੀਲਿਮਿਨਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਪੈਸਾ ਘੁੰਮ ਚੁੱਕਿਆ, ਕਿਉਂਕਿ ਇਹ ਉਹਦੇ ਰੱਖਦੇ ਨਹੀਂ ਸੀ ਪੈਸੇ, ਖਾਤੇ ਜਾਂਦੇ ਸੀ, ਡੇਲੀ ਬੇਸਿਸ 'ਤੇ ਵਿਡਰਾਅ ਹੁੰਦੇ ਸੀ। ਤਾਂ ਹੀ ਇਹਨਾਂ ਕੋਲ 127 ATM cards ਹੈ ਕਿ ਕਿਸੇ ਨਾ ਕਿਸੇ ਟਾਈਮ 'ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਅਤੇ ਉਹ ਹਵਾਲੇ ਰਾਹੀਂ ਫਿਰ ਚੈਨਲ ਹੁੰਦਾ ਸੀ, ਖਾਤਿਆਂ 'ਚ ਇਹਨਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ।
ਔਰ ਹੋਰ ਵੱਡਾ ਵੀ ਇਹਨਾਂ ਦਾ ਜਿਹੜਾ ਨੈਕਸਸ ਹੋ ਸਕਦਾ ਜਿਵੇਂ
ਹੋ ਸਕਦਾ ਜੀ, ਦੇਖੋ ਦੁਬਈ ਤੱਕ ਇਹਨਾਂ ਦਾ ਮਾਸਟਰ ਸਰਵਰ ਅਸੀਂ ਲੋਕੇਟ ਕਰਿਆ ਜਿਹੜਾ ਹਾਂ ਬਿਲਕੁਲ, ਜਿਹੜਾ ਮਾਸਟਰ ਸਰਵਰ ਹੈ ਉਹ ਦੁਬਈ 'ਚ ਹੈ, ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ।
ਇੰਟਰਨੈਸ਼ਨਲ ਨੈਕਸਸ ਹੈ।
ਜਿਹੜਾ ਹੁਣ ਇਹ ਵਿਜੇ ਨਾਮ ਦਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈ, ਇਹਨੂੰ ਫੜਾਂਗੇ ਜੀ, ਇਹ ਤੋਂ ਹੋਰ ਪਤਾ ਲੱਗੂਗਾ ਵੀ ਹੋਰ ਇੰਨੇ ਕਿੱਦਾਂ ਦੇ ਚੰਡੀਗੜ੍ਹ, ਮੋਹਾਲੀ, ਆਪਣੇ ਟਰਾਈ ਸਿਟੀ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ, ਉਹ ਫਿਰ ਬਾਕੀ ਅੱਗੇ ਜਾਂਚ ਦਾ ਵਿਸ਼ਾ।
ਹਾਂ ਸਰ, ਜਿਹੜਾ ਲਿੰਕ ਭੇਜਿਆ ਜਾਂਦਾ ਸੀਗਾ, ਇਹ ਕੀ WhatsApp ਦੇ ਉੱਤੇ ਜਾਂ Facebook ਉੱਤੇ ਜਿਹੜੀ ਜਿੱਥੇ ਦੀ ਮਤਲਬ ਸ਼ਿਕਾਰ ਹੁੰਦੀ ਸੀ?
ਨਹੀਂ, ਇਹ ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ। ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨਾਂ ਨੂੰ ਐਡ ਵਾਲਾ ਦਿੱਤਾ ਆਪਾਂ ਨੇ, ਆਹ ਦੇ ਦਿਓ ਇਹਨਾਂ ਨੂੰ ਨਾਲ ਨਾ, ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ। ਆਹ ਜਿਹੜਾ ਇਸ ਤਰ੍ਹਾਂ ਦਾ ਜੋ ਵੈਬਸਾਈਟ ਦਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਦਾ ਉਹ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ, ਉਸ ਤੋਂ ਬਿਨਾਂ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ ਕੀ ਸੈਟਅਪ ਹੈਗਾ, ਉਹ ਪੂਰਾ ਇਹ ਦਿਖਾ ਦਿੰਦੇ ਸੀ, ਅਲੱਗ-ਅਲੱਗ ਇਸ ਤਰ੍ਹਾਂ ਕਰ ਲੈਂਦੇ।
ਸਰ, ਜਿਹੜੀਆਂ ਇਹ ਗੇਮਸ ਖਿਡਾਉਂਦੇ ਆ, ਉਹਨੂੰ ਗੈਂਬਲਿੰਗ ਕੰਸੀਡਰ ਕੀਤਾ ਜਾਂਦਾ?
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ ਬਿਲਕੁਲ। ਹਲੇ ਤੱਕ ਅਸੀਂ ਪਰ 420 ਤੇ IT act 'ਚ FIR ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਤੱਕ ਨਹੀਂ ਆਇਆ ਨਾ।
ਗੈਂਬਲਿੰਗ ਐਕਟ?
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ ਸਾਡੇ ਕੋਲ, ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਇਹ ਜਿਹੜੇ ਤੁਸੀਂ ਕਹਿੰਦੇ ਸੀ ਜਿੱਥੇ ਜਿੱਥੇ ਇਹ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਦੇ ਔਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੁਣ ਰਹੇ ਸੀ ਉੱਥੇ ਦੀ ਕਰਾਈ ਹੋਈ ਸੀ ਇਹਨਾਂ ਨੇ?
ਨਹੀਂ, ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ, ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਅਤੇ ਉੱਥੇ ਇਹ ਕੰਮ ਕਰਦੇ ਹੋਣ, ਤਾਂ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਛ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਅਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ। ਕੋਰਟ 'ਚ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਅਤੇ ਫਿਰ ਉਹ ਤੋਂ ਅੱਗੇ ਦੀ ਇਹ ਸਾਰੇ ਜਾਂਚ ਦਾ ਵਿਸ਼ਾ।
ਠੀਕ ਹੈ।
ਠੀਕ ਹੈ ਜੀ, ਹੋਰ ਕੋਈ?
ਨਹੀਂ।
ਚਲੋ, ਹੋਰ ਸਭ ਠੀਕ ਹੋ?